ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੀ ਬਲਾਕ ਰਣਜੀਤ ਐਵਨਿਊ ਇੱਕ ਮੰਨਿਆ ਪਰਮੰਨਿਆ ਇਲਾਕਾ ਹੈ ਅਤੇ ਉੱਥੇ ਅੰਮ੍ਰਿਤਸਰ ਦੇ ਕਈ ਨਾਮੀ ਰੈਸਟੋਰੈਂਟਸ, ਆਫਿਸਿਸ ਅਤੇ ਬੈਂਕਸ ਹਨ। ਇਹਨਾਂ ਤੋਂ ਇਲਾਵਾ ਨਾਮੀ ਹੋਟਲ ਅਤੇ ਸਰਕਾਰੀ ਅਦਾਰੇ ਵੀ ਹਨ। ਨਗਰ ਨਿਗਮ ਵੱਲੋਂ ਇਸ ਇਲਾਕੇ ਦੇ ਕਾਫੀ ਹਿੱਸੇ ਨੂੰ ਅਣਦੇਖਾ ਕੀਤਾ ਗਿਆ ਹੈ ਅਤੇ ਮੇਨਟੇਨੈਂਸ ਦੇ ਨਾਮ ਤੇ ਕੁਝ ਵੀ ਨਹੀਂ ਹੈ।
ਅਸੀਂ ਇਸ ਵੇਲੇ ਖੜ੍ਹੇ ਹਾਂ ਰਣਜੀਤ ਐਵਨਿਊ ਦੇ ਬੀ ਬਲਾਕ ਮਾਰਕੀਟ ਕੰਪਲੈਕਸ ਦੇ ਵਿੱਚ, ਜਿੱਥੇ ਕਿ ਤੁਸੀਂ ਵੇਖ ਰਹੇ ਹੋ ਦੋ ਨਾਮੀ ਹੋਟਲਸ ਵੀ ਹਨ। ਅਸੀਂ ਲਗਾਤਾਰ ਕਵਰ ਕਰਦੇ ਪਏ ਹਾਂ ਕਿ ਸ਼ਹਿਰ ਦੇ ਵਿੱਚ ਇੰਪਰੂਵਮੈਂਟ ਟਰਸਟ ਜਾਂ ਕਾਰਪੋਰੇਸ਼ਨ ਵੱਲੋਂ ਕੋਈ ਵੀ ਮੇਨਟੇਨੈਂਸ ਨਹੀਂ ਹੋ ਪਾ ਰਹੀ, ਔਰ ਜਿਵੇਂ ਤੁਸੀਂ ਵੇਖਿਆ ਹੈ ਕਿ ਕਵਰੇਜ ਵੀ ਮੇਰੇ ਕੈਮਰਾਮੈਨ ਨੇ ਕੀਤੀ ਕਿ ਕਾਫੀ ਵੈਜੀਟੇਸ਼ਨ, ਵਾਈਲਡ ਵੈਜੀਟੇਸ਼ਨ ਜਿਹੜੀ ਹੈਗੀ ਹੈ, ਉਹ ਮਾਰਕੀਟ ਕੰਪਲੈਕਸ ਦੇ ਵਿੱਚ ਹੋਈ ਹੋਈ ਹੈ। ਖਤਰਨਾਕ ਹੁੰਦੀ ਹੈ ਸਭ, ਕਿਉਂਕਿ ਬੱਚੇ ਵਗੈਰਾ ਵੀ ਇੱਥੇ ਆਉਂਦੇ ਆ। ਸ਼ਾਮ ਦੇ ਟਾਈਮ ਇੱਥੇ ਰੇਹੜੀਆਂ ਵੀ ਲੱਗਦੀਆਂ ਨੇ, ਫੂਡ ਮਾਰਕੀਟਸ ਵੀ ਲੱਗਦੀਆਂ ਨੇ, ਔਰ ਮੇਨਟੇਨੈਂਸ ਨਾ ਹੋਣ ਕਰਕੇ ਕਿਤੇ ਨਾ ਕਿਤੇ ਇਹ ਖਤਰੇ ਦਾ ਏਰੀਆ ਬਣ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਕਾਰਪੋਰੇਸ਼ਨ ਹੁਣ ਅਗਰ ਐਕਟਿਵ ਹੋਣਾ ਚਾਹ ਰਹੀ ਹੈ ਜਾਂ ਅਗਰ ਕੁਝ ਕੰਮ ਕਰਨਾ ਚਾਹ ਰਹੇ ਨੇ, ਤੇ ਉਹ ਇਸ ਤਰੀਕੇ ਨਾਲ ਕਰਨ ਕਿ ਜੋ ਸ਼ਹਿਰ ਹੈ, ਸ਼ਹਿਰ ਦੀ ਜਿੱਥੇ ਸਫਾਈ ਹੈ, ਉਹ ਸਫਾਈ ਜ਼ਰੂਰ ਕਰਨ। ਬਰਸਾਤਾਂ ਕਰਕੇ ਇਹ ਵੈਜੀਟੇਸ਼ਨ ਜ਼ਿਆਦਾ ਤੇਜ਼ ਵੱਧਦੀ ਹੈ ਔਰ ਉਮੀਦ ਕਰਦੇ ਹਾਂ ਕਿ ਜਿੰਨੀ ਤੇਜ਼ ਇਹ ਵਧੀ ਹੈ, ਉਨੀ ਤੇਜ਼ ਇਹ ਕੱਟੀ ਵੀ ਜਾਏਗੀ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼।